ਭਿੰਡਰਾਵਾਲੇ ਦੇ ਭਤੀਜੇ ਦਾ ਘਰ 'ਚ ਵੜ ਕੇ ਕੀਤਾ ਕਤਲ। CCTV 'ਚ ਕੈਦ ਹੋਈਆਂ ਤਸਵੀਰਾਂ। ਪੁਲਿਸ ਨੇ ਮਾਮਲੇ ਦੀ ਜਾਂਚ ਕੀਤੀ ਸ਼ੁਰੂ। ਦਮਦਮੀ ਟਕਸਾਲ ਦੇ ਭਾਈ ਬਲਵਿੰਦਰ ਸਿੰਘ ਖਾਲਸਾ ਦਾ ਬੀਤੀ ਰਾਤ ਬਟਾਲਾ ਦੇ ਕਸਬਾ ਘੁਮਾਣ ਨੇੜੇ ਗੁਰਦੁਆਰਾ ਗੁਰੂ ਰਾਮਦਾਸ ਸਾਹਿਬ ਦੇ ਵਿੱਚ ਕਤਲ ਕਰ ਦਿੱਤਾ ਗਿਆ। ਉਹ ਤੇਰ੍ਹਵੇਂ ਮੁਖੀ ਅਤੇ ਸੰਤ ਸਮਾਜ ਦੇ ਮੁੱਖ ਬੁਲਾਰੇ ਸੰਤ ਕਰਤਾਰ ਸਿੰਘ ਖਾਲਸਾ ਭਿੰਡਰਾਵਾਲੇ ਦੇ ਭਤੀਜੇ ਸਨ। ਉਹ ਗੁਰਦੁਆਰਾ ਸਾਹਿਬ ਦੇ ਵਿੱਚ ਸੇਵਾ ਕਰਦੇ ਸਨ। ਦੱਸਿਆ ਜਾ ਰਿਹਾ ਹੈ ਕਿ ਉਹਨਾਂ ਦਾ ਘਰ ਗੁਰਦੁਆਰਾ ਸਾਹਿਬ ਦੇ ਨੇੜੇ ਸੀ, ਜਿੱਥੇ ਦੇਰ ਰਾਤ ਘਰ ਦੇ ਅੰਦਰ ਹੀ ਉਹਨਾਂ ਦਾ ਕਤਲ ਕਰ ਦਿੱਤਾ ਗਿਆ। ਪੁਲਿਸ ਵੱਲੋਂ ਦਿੱਤੀ ਜਾਣਕਾਰੀ ਦੇ ਅਨੁਸਾਰ ਭਾਈ ਬਲਵਿੰਦਰ ਸਿੰਘ ਖਾਲਸਾ ਦਾ ਕਤਲ ਉਹਨਾਂ ਦੇ ਸੇਵਕ ਰਮਨਦੀਪ ਸਿੰਘ ਵਾਸੀ ਸਲਾਹਪੁਰ ਨੇ ਕੀਤਾ ਸੀ, ਜੋ ਕਿ ਫਿਲਹਾਲ ਮੌਕੇ ਤੋਂ ਫਰਾਰ ਦੱਸਿਆ ਜਾ ਰਿਹਾ ਹੈ। ਪੁਲਿਸ ਉਸ ਨੂੰ ਫੜਨ ਲਈ ਟੀਮਾਂ ਬਣਾ ਦਿੱਤੀਆਂ ਗਈਆਂ ਨੇ ਅਤੇ ਉਸ ਦੇ ਟਿਕਾਣਿਆਂ ਤੇ ਛਾਪੇਮਾਰੀ ਕੀਤੀ ਜਾ ਰਹੀ ਹੈ।
ਪੁਲਿਸ ਜ਼ਿਲ੍ਹਾ ਬਟਾਲਾ ਦੇ ਅਧੀਨ ਥਾਣਾ ਘੁਮਾਣ ਦੇ ਪਿੰਡ ਅਠਵਾਲ ਵਿਖੇ ਇੱਕ ਬਾਬਾ ਬਲਵਿੰਦਰ ਸਿੰਘ, ਜੋ ਗੁਰਦੁਆਰਾ ਸਾਹਿਬ ਦੀ ਸੇਵਾ ਕਰਦੇ ਸਨ, ਦਸ ਸਾਲ ਤੋਂ ਕਰਦੇ ਆ ਰਹੇ ਸਨ, ਉਹਨਾਂ ਦਾ ਰਾਤ ਨੂੰ ਤੇਜ਼ ਹਥਿਆਰਾਂ ਨਾਲ ਕਤਲ ਕਰ ਦਿੱਤਾ ਗਿਆ। ਆਪਾਂ ਜਾਣਕਾਰੀ ਲਵਾਂਗੇ, ਸਾਡੇ ਨਾਲ ਨੇ ਸਰਦਾਰ ਪਾਖਰ ਸਿੰਘ, ਜਿਹੜੇ ਬਾਬਾ ਜੀ ਦੇ ਬ੍ਰਦਰ ਨੇ। ਬਾਬਾ ਜੀ, ਦੱਸਿਓ ਕੀ ਕਹਾਣੀ ਪੂਰੀ ਹੋਈ?
ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਪਾਖਰ ਸਿੰਘ, ਪਿੰਡ ਭੂਰਾ ਕੋਨਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ। ਇਹ ਸਾਡੇ ਬ੍ਰਦਰ ਅਠਵਾਲ ਘੁਮਾਣ ਦੇ ਲਾਗੇ, ਮਹਿਤਾ ਦੇ ਲਾਗੇ, ਉੱਥੇ ਲੰਮੇ ਸਮੇਂ ਤੋਂ, ਕਰੀਬ ਦਸ ਸਾਲ ਤੋਂ ਸੇਵਾ ਕਰ ਰਹੇ ਸੀ। ਉਹਨਾਂ ਦਾ ਇੱਕ ਪੱਕਾ ਸੇਵਾਦਾਰ ਹੈ ਅੰਮ੍ਰਿਤਪਾਲ ਸਿੰਘ, ਜਦੋਂ ਕਿ ਉਹਨਾਂ ਨੇ ਉਹਦੀ ਮੈਰਿਜ ਕਰਕੇ ਆਪਣੇ ਪੁੱਤਾਂ ਵਾਂਗ ਉਹਨੂੰ ਉੱਥੇ ਰੱਖਿਆ ਸੀ। ਦੂਸਰਾ ਇੱਕ ਪਹਿਲੋਂ ਵੀ ਇਹਨਾਂ ਕੋਲ ਸੇਵਾ ਕਰਕੇ ਜਾਂਦਾ ਸੀ, ਇੱਕ ਹੋਰ ਲੜਕਾ ਜੋ ਕਿ ਅਠਾਰਾਂ ਵੀਹ ਸਾਲ ਦਾ ਹੈ, ਉਹ ਉਹਨਾਂ ਕੋਲ ਤਕਰੀਬਨ ਇੱਕ ਦੋ ਦਿਨ ਤੋਂ ਆਇਆ ਸੀ। ਰਾਤ ਇਹ ਗਰਾਈ ਕਰਕੇ ਆਣ ਕੇ ਕੁਝ ਥੱਕੇ ਹੋਣ ਕਰਕੇ ਇਹ ਅੰਮ੍ਰਿਤ ਸੌਂ ਗਿਆ ਏ ਤੇ ਉਸ ਲੜਕੇ ਨੂੰ ਕਿਹਾ ਕਿ ਬਾਬਾ ਜੀ ਨੇ ਕਿਹਾ ਕਿ ਮੇਰੀਆਂ ਤੂੰ ਲੱਤਾਂ ਘੁੱਟ ਦੇ, ਮੈਂ ਥੱਕਿਆ ਹਾਂ। ਉਹ ਬਾਬਾ ਜੀ ਦੀਆਂ ਲੱਤਾਂ ਘੁੱਟਦਾ, ਸੇਵਾ ਕਰਦਾ, ਉਹਨੇ ਤੇਜ਼ ਹਥਿਆਰ ਕੋਲੇ ਕਿਸ ਤਰ੍ਹਾਂ ਲੁਕਾ ਕੇ ਰੱਖਿਆ ਸੀ, ਉਸਨੇ ਲਗਾਤਾਰ ਬਾਬਾ ਜੀ ਤੇ ਵਾਰ ਕਰਕੇ ਜਦੋਂ ਕਿ ਬਾਬਾ ਜੀ ਦਾ ਕਤਲ ਕਰਤਾ। ਜਿਸ ਸਮੇਂ ਬਾਬਾ ਜੀ ਦਾ ਕਤਲ ਹੋ ਰਿਹਾ ਸੀ, ਉਸ ਸਮੇਂ ਜਦੋਂ ਕੁਝ ਆਵਾਜ਼ ਆਈ ਤੇ ਅੰਮ੍ਰਿਤ ਉੱਠ ਕੇ ਬਾਹਰ ਆਇਆ ਤੇ ਬਾਬਾ ਜੀ ਦੇ ਕਮਰੇ ਦੀ ਕੁੰਡੀ ਅੰਦਰੋਂ ਲੱਗੀ ਹੋਈ ਸੀ। ਉਹ ਲੜਕਾ ਥੋੜਾ ਜਿਹਾ ਸਹਿਮ ਕੇ, ਡਰ ਕੇ ਭੱਜ ਕੇ ਜਾ ਕੇ ਹਥਿਆਰ ਲੈਣ ਗਿਆ। ਜਦੋਂ ਕਿ ਦਾਤਰ ਕੁਲਹਾੜੀ ਲੈ ਕੇ ਵਾਪਸ ਆਇਆ ਤੇ ਓਨੇ ਚਿਰ ਨੂੰ ਉਹ ਕੁੰਡੀ ਖੋਲ ਕੇ ਭੱਜ ਗਿਆ। ਉਸ ਨੂੰ ਉਸਨੇ ਆਪਣੀਆਂ ਅੱਖਾਂ ਦੇ ਨਾਲ ਖੁਦ ਦੇਖਿਆ ਹੈ। ਉਸ ਦਾ ਐਡਰੈਸ ਵੀ ਅੰਮ੍ਰਿਤ ਨੂੰ ਪਤਾ ਹੈ, ਉਸ ਦੀ ਸ਼ਕਲ ਵੀ ਅੰਮ੍ਰਿਤ ਨੂੰ ਪਤਾ ਹੈ, ਜੋ ਕਿ ਉਸਨੇ ਪੂਰੇ ਬਿਆਨ ਉਸਦੇ ਦੇਤੇ ਨੇ। ਆਲਰੇਡੀ ਮੈਨੂੰ ਪਤਾ ਲੱਗਾ ਹੈ ਅੰਮ੍ਰਿਤ ਤੋਂ ਕਿ ਉਸਦੇ ਘਰ ਪੁਲਿਸ ਜਾ ਕੇ ਆ ਗਈ ਹੈ, ਉਹ ਆਪਣੇ ਘਰ ਵਿੱਚ ਨਹੀਂ ਮਿਲਿਆ।
ਦੱਸਿਆ ਜਾ ਰਿਹਾ ਕਿ ਦਮਦਮੀ ਟਕਸਾਲ ਮਹਿਤਾ ਦੇ ਤੇਰ੍ਹਵੇਂ ਮੁਖੀ ਸੰਤ ਬਾਬਾ ਕਰਤਾਰ ਸਿੰਘ ਜੀ ਦੇ ਜਿਹੜੇ ਭਤੀਜੇ ਦੱਸੇ ਜਾਂਦੇ ਨੇ, ਜਿਨ੍ਹਾਂ ਦਾ ਕਤਲ ਹੋਇਆ, ਕੀ ਕਹਿਣਾ ਚਾਹੋਗੇ?
ਬਾਬਾ ਬਲਵਿੰਦਰ ਸਿੰਘ ਸੰਤ ਕਰਤਾਰ ਸਿੰਘ ਭਿੰਡਰਾਂ ਵਾਲੇ, ਜੋ ਕਿ ਪਿੰਡ ਭੂਰਾ ਕੋਨਾ ਦੇ ਨੇ, ਇਹ ਬਾਬਾ ਬਲਵਿੰਦਰ ਸਿੰਘ ਉਹਨਾਂ ਦੇ ਭਤੀਜੇ ਹਨ। ਲੰਮੇ ਸਮੇਂ ਤੋਂ ਸੇਵਾ ਕਰਦੇ ਸੀ। ਟਕਸਾਲ ਦੇ ਵਿੱਚ ਰਹਿ ਕੇ ਇਹਨਾਂ ਨੇ ਵਿੱਦਿਆ ਵੀ ਪ੍ਰਾਪਤ ਕੀਤੀ ਹੈ। ਉਸ ਤੋਂ ਉਪਰੰਤ ਇਹ ਆਣ ਕੇ ਇੱਥੇ ਸੇਵਾ ਕਰਦੇ ਸੀ, ਜੋ ਕਿ ਸੱਚ ਦੇ ਵਿੱਚ ਇਹਨਾਂ ਦੀ ਵਾਰਦਾਤ ਰਾਤ ਨੂੰ ਹੋਈ ਹੈ। ਮੈਨੂੰ ਵੀ ਰਾਤ ਨੂੰ ਤਕਰੀਬਨ ਨੀਅਰੈਸਟ ਗਿਆਰਾਂ ਵਜੇ ਪਤਾ ਲੱਗਾ ਹੈ ਤੇ ਜਦੋਂ ਕਿ ਹੁਣ ਇਸ ਟਾਈਮ ਅਸੀਂ ਬਟਾਲਾ ਡੈੱਡ ਬੋਡੀ ਦੇ ਕੋਲ ਜਿੱਥੇ ਇਹਨਾਂ ਨੂੰ ਰੱਖਿਆ ਗਿਆ, ਉੱਥੇ ਅਸੀਂ ਪਹੁੰਚੇ ਹਾਂ ਤੇ ਇੱਥੇ ਸਾਡੇ ਕੋਲ Dainik Savera ਤੋਂ ਪੱਤਰਕਾਰ ਵੀਰ ਪਹੁੰਚੇ ਹਨ। ਸੋ ਇਹਨਾਂ ਦਾ ਵੀ ਖਬਰ ਲਾਉਣ ਦਾ ਬਹੁਤ ਬਹੁਤ ਸਾਡੇ ਵੱਲੋਂ ਧੰਨਵਾਦ ਆ।
ਕੀ ਮੰਗ ਕਰਦੇ ਹੋ ਕਿ ਜਿਹੜੀ ਇਦਾਂ ਦੇ ਲੋਕ?
ਅਸੀਂ ਮੰਗ ਕਰਦੇ ਹਾਂ ਕਿ ਜੋ ਸਾਡੇ ਭਰਾ ਦਾ ਬੇਰਹਿਮੀ ਨਾਲ ਕਤਲ ਕੀਤਾ ਗਿਆ ਹੈ, ਇਸ ਕਤਲਾ ਕਾਤਲ ਨੂੰ ਚੰਗੀ ਤਰ੍ਹਾਂ ਘੋਖ ਕੇ ਪਤਾ ਲਗਾਇਆ ਜਾਵੇ ਕਿ ਇਹਦੇ ਪਿੱਛੇ ਕਿਸ ਦਾ ਹੱਥ ਹੈ ਜਾਂ ਇਹਦੇ ਨਾਲ ਹੋਰ ਕੌਣ ਹੈ। ਉਹਨਾਂ ਕਾਤਲਾਂ ਨੂੰ ਵੱਧ ਤੋਂ ਵੱਧ ਸਜ਼ਾ ਮਿਲਣੀ ਚਾਹੀਦੀ ਹੈ, ਜਦੋਂ ਕਿ ਇੱਕ ਨੌਜਵਾਨ ਤਕਰੀਬਨ ਤਰਵੰਜਾ ਚੁਰੰਜਾ ਸਾਲ ਦੇ ਬਾਬਾ ਜੀ ਨੂੰ ਇਹਨਾਂ ਨੇ ਕਤਲ ਕੀਤਾ ਬੇਰਹਿਮੀ ਨਾਲ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।